ਇਹ ਬਰਨਾਲਾ ਟਰੈਕਟਰ ਮੰਡੀ ਤੇ ਜੀ, ਬਰਨਾਲਾ ਟਰੈਕਟਰ ਮੰਡੀ ਤੇ ਤੁਹਾਡੇ ਕੋਲੇ ਲੈ ਕੇ ਆਏ ਜੀ ਉਨਾਹਠ ਗਿਆਰਾਂ। ਬਾਈ ਉਨਾਹਠ ਗਿਆਰਾਂ ਦੇ ਬਾਹਲੇ ਸ਼ੌਂਕੀ ਆ ਵਿੱਚ ਬਾਈ, ਨੜਿਨਵੇਂ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਸਿੰਪਲ ਸਟੀਅਰਿੰਗ ਹੈ, ਟਾਇਰ ਪਏ ਆ ਜੀ ਸੱਤਰ ਤੋਂ ਅੱਸੀ ਪੈਸੇ, ਦੇਖ ਸਕਦੇ ਹੋ ਚਾਰ ਸਪੇਰੋਂ, ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਜੀ। ਜੇ ਕਿਸੇ ਵੀਰ ਨੇ ਉਨਾਹਠ ਗਿਆਰਾਂ ਟਰੈਕਟਰ ਲੈਣਾ, ਦੇਖ ਸਕਦੇ ਹੋ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਬਰਨਾਲਾ ਟਰੈਕਟਰ ਮੰਡੀ ਦੇ ਰੇਟ ਦੱਸਦੇ ਆ ਤੁਹਾਨੂੰ ਅੱਜ ਦੇ ਜੀ। ਲਾਈਵ ਨੂੰ ਬਾਈ ਬਣੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ, ਕਿੰਨੇ ਜਾਣੇ ਜੁੜਦੇ ਹੁੰਦੇ ਹੋ ਯਾਰ, ਬਾਈ ਬਣੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੁਹਾਡੇ ਸਹਿਯੋਗ ਨਾਲ ਹੀ ਹੈ ਜੀ। ਇੱਧਰ ਆ ਗਿਆ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਤਿੰਨ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ ਜੀ ਟਰੈਕਟਰ ਦੀ। ਟਾਇਰ ਦੇਖੋ ਜੀ, ਅੱਸੀ ਤੋਂ ਪਚਾਸੀ ਪੈਸੇ ਟਾਇਰ ਹੈ ਟਰੈਕਟਰ ਦੇ। ਤੇ ਰੇਟ ਦੀ ਗੱਲ ਕਰੀਏ ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਹੈ ਟਰੈਕਟਰ ਦਾ ਜੀ। ਕੰਡੀਸ਼ਨ ਦੀ ਗੱਲ ਕਰੀਏ ਜਮਾ ਕੋਕਾ ਪੀਸ ਹੈ ਜੀ, ਮਾਡਲ ਦੇ ਹਿਸਾਬ ਨਾਲ ਦੇਖ ਸਕਦੇ ਹੋ, ਰਿੰਬਾ ਰੁੰਬਾ ਦਾ ਪੂਰਾ ਚੰਗਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਮਗਰਲੇ। ਜੇ ਕਿਸੇ ਵੀਰ ਨੇ ਅੱਠ ਸੌ ਪਚਵੰਜਾ ਲੈਣਾ ਹੈ, ਤਿੰਨ ਮਾਡਲ ਜੀ, ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਹੈ। ਇੱਧਰ ਲੈ ਕੇ ਆਏ ਜੀ ਜੌਂਡੀਅਰ, ਜੌਂਡੀਅਰ ਜੀ ਪੰਜਾਹ ਪਚਵੰਜਾ ਈ, ਨਵਾਂ ਟਰੈਕਟਰ ਹੈ ਜੀ, ਜਮਾ ਚਾਰ ਸਪੇਰੋਂ ਜੀ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ। ਇੱਧਰ ਸੇ ਦੇਖ ਸਕਦੇ ਹੋ ਜੀ ਪੰਜਾਹ ਪਚਵੰਜਾ ਈ, ਬਾਰਾਂ ਮਾਡਲ ਜੀ, ਬਾਰਾਂ ਮਾਡਲ ਹੈ ਜੀ ਟਰੈਕਟਰ, ਬਾਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜੀ ਟਰੈਕਟਰ ਦਾ। ਬੰਪਰ ਵਗੈਰਾ ਟਰੈਕਟਰ ਦੇ ਲੱਗਿਆ ਹੋਇਆ, ਟਾਇਰ ਟੂਰ ਨਵੇਂ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਥ੍ਰੀ ਸਪੀਡ ਚ ਆ ਗਿਆ ਜੀ ਇਹ ਮਿਲਿਆ ਦਾ ਪੰਜਾਹ ਪਚਵੰਜਾ ਈ ਜੀ। ਰਿੰਬਾ ਰੁੰਬਾ ਦਾ ਪੂਰਾ ਚੰਗਾ, ਗੁੱਡੀਆਰ ਦੇ ਟਾਇਰ ਹੈ ਜੀ ਟਰੈਕਟਰ, ਦੇਖ ਸਕਦੇ ਹੋ ਚਾਰ ਸਪੇਰੋਂ, ਕੰਡੀਸ਼ਨ ਵਗੈਰਾ ਟਰੈਕਟਰ ਦੀ ਓਕੇ ਹੈ ਜੀ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ tractor special edition, special edition ਦਿਖਾਉਂਦੇ ਆ ਜੀ ਤੁਹਾਨੂੰ ਆਪਾਂ। ਚੌਦਾਂ ਮਾਡਲ ਹੈ ਜੀ, ਚਾਰ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਹੈ ਜੀ, ਪੰਜਾਬ ਨੰਬਰ ਹੈ ਟਰੈਕਟਰ। ਰਿੰਬਾਂ ਦਾ ਦੇਖੋ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਲਾਈਵ ਤੇ ਕਿਹੜਾ ਜੁੜਿਓ ਬਾਈ, ਇਹਨੂੰ ਸ਼ੇਅਰ ਕਰ ਦਿਓ ਬਾਈ ਬਣੇ, ਤਾਂ ਜੋ ਗਾਹਾਂ ਬਾਈ ਆਪਣੇ ਜੁੜੇ ਜਾਣ, ਜੁੜੀ ਜਾਣ ਆਪਣੇ ਨਾਲ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਈ, ਤੇ ਤੁਹਾਨੂੰ ਲਾਈਵ ਤਸਵੀਰਾਂ ਬਾਈ ਰੇਟ ਦਾ ਪਤਾ ਲੱਗੇ। ਦੇਖ ਸਕਦੇ ਹੋ ਫਾਈਬਰ ਦੀ ਛਤਰੀ ਲੱਗੀ ਹੈ, ਸਿਸਟਮ ਦੇਖੋ ਗਾਹਾਂ ਲੱਗਿਆ ਹੋਇਆ ਡੈਕ ਵਗੈਰਾ। ਜੇ ਕਿਸੇ ਵੀਰ ਨੇ ਲੈਣਾ, ਚੌਦਾਂ ਮਾਡਲ ਹੈ ਜੀ, ਚਾਰ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈ, ਪੰਜਾਬ ਨੰਬਰ ਹੈ ਜੀ ਟਰੈਕਟਰ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ।
ਇੱਧਰ ਲੈ ਕੇ ਆਏ ਕਬੋਟਾ। ਕਬੋਟਾ ਦੇਖ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਹੈ ਜੀ, ਬਾਈ ਮਾਡਲ ਹੈ ਜੀ, ਸੱਤ ਲੱਖ ਸਤੱਤਰ ਹਜ਼ਾਰ ਰੁਪਿਆ ਰੇਟ ਹੈ, ਪੰਜਾਬ ਨੰਬਰ ਹੈ ਜੀ ਟਰੈਕਟਰ। ਬੰਪਰ ਵਗੈਰਾ ਦੇਖ ਸਕਦੇ ਹੋ, ਜਮਾ ਨਵੇਂ ਟਾਇਰ ਹੈ ਜੀ, ਬਾਡੀ ਲਾਈਨ ਦਾ ਜਮਾ ਨਵਾਂ ਪਿਆ ਜੀ ਟਰੈਕਟਰ। ਚਾਰ ਸਪੇਰੋ ਕੰਡੀਸ਼ਨ ਦੇਖੋ ਜੀ ਟਰੈਕਟਰ ਦੀ, ਜਮਾ ਓਕੇ ਟਰੈਕਟਰ ਹੈ ਜੀ। ਜਿਹੜੇ ਵੀਰ ਆਪਣੇ ਨਾਲ ਲਾਈਵ ਤੇ ਜੁੜਿਆ, ਧੰਨਵਾਦ ਬਾਈ ਤੁਹਾਡਾ। ਜੇ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਬਾਈ, ਆਪਾਂ ਨੂੰ ਕਮੈਂਟਾਂ 'ਚ ਦੱਸ ਸਕਦੇ ਹੋ, ਆਪਾਂ ਤੁਹਾਨੂੰ ਟਰੈਕਟਰ ਦਿਖਾ ਦਿਆਂਗੇ, ਮਾਡਲ ਤੇ ਰੇ ਰੇਟ ਬਾਰੇ ਤੁਹਾਨੂੰ ਦੱਸ ਦਿਆਂਗੇ ਬਾਈ, ਤੇ ਮੋਬਾਈਲ ਨੰਬਰ ਵੀ ਲੈ ਕੇ ਦੇ ਦਿਆਂਗੇ। ਜੇ ਕਿਸੇ ਨੇ ਕੋਈ ਟਰੈਕਟਰ ਲੈਣਾ, ਆਪਾਂ ਨੂੰ ਕਮੈਂਟਾਂ 'ਚ ਦੱਸ ਦਿਓ। ਤੇ ਬਾਕੀ ਸਿਰੇ ਲਾਈਵ ਨੂੰ ਬਾਈ ਬਣੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਆਪਾਂ ਤੁਹਾਡੇ ਖਾਤਰ ਹੀ ਆ ਬਾਈ ਲਾਈਵ ਕਰਦੇ, ਤੁਹਾਡੇ ਸਹਿਯੋਗ ਨਾਲ ਹੀ ਆ ਬਾਈ ਸਾਰੇ ਵੀਰਾਂ ਦੇ। ਇੱਧਰ ਦੇਖ ਸਕਦੇ ਹੋ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਜੀ, ਅਠਾਰਾਂ ਮਾਡਲ ਹੈ, ਪੰਜ ਲੱਖ ਅਠਾਹਠ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ, ਟਾਇਰ ਵਗੈਰਾ ਦੇਖ ਸਕਦੇ ਹੋ ਜੀ, ਸੱਤਰ ਤੋਂ ਅੱਸੀ ਪੈਸੇ। ਟੌਪ ਮਾਡਲ ਚ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ, ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਜੀ, ਇੰਜਨ ਗੇਅਰ ਦਾ ਓਕੇ ਹੈਗਾ, ਜਮਾ ਨਵਾਂ ਟਰੈਕਟਰ ਪਿਆ। ਇਧਰ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ ਜੀ ਫੋਰ ਬਾਏ ਫੋਰ ਆ ਟਰੈਕਟਰ ਜੀ, ਸੱਠ ਦਾ ਇੱਕੀ ਮਾਡਲ ਹੈ ਜੀ, ਅੱਠ ਲੱਖ ਗਿਆਰਾਂ ਹਜ਼ਾਰ ਰੁਪਿਆ ਰੇਟ ਹੈ। ਪੈਰਦਾਨ ਵਗੈਰਾ ਦੇਖੋ ਜੀ, ਪੂਰਾ ਖੁੱਲਾ ਡੁੱਲਾ ਟਰੈਕਟਰ ਹੈ ਜੀ, ਛਾਤਰੀ ਫਾਈਬਰ ਵਾਲੀ ਲੱਗੀ ਹੈ, ਦੇਖ ਸਕਦੇ ਹੋ। ਟਾਇਰ ਦੇਖੋ ਜੀ ਮਗਰਲੇ, ਜਮਾ ਨਵੇਂ ਟਾਇਰ ਪਏ ਆ ਜੀ। ਚਾਰ ਸਵੇਰੇ ਤੁਹਾਨੂੰ ਕੰਡੀਸ਼ਨ ਵਗੈਰਾ ਟਰੈਕਟਰ ਦੀ ਦਿਖਾਉਣੇ ਆ ਜੀ ਆਪਾਂ। ਸੱਠ ਦਾ ਸੋਨਾਲੀਕਾ ਫੋਰ ਬਾਈ ਫੋਰ ਲੈਣਾ ਹੋਵੇ ਜੇ ਕਿਸੇ ਵੀਰ ਨੇ ਬਾਈ, ਬਰਨਾਲਾ ਟਰੈਕਟਰ ਮੰਡੀ ਤੇ ਦੇਖ ਸਕਦੇ ਹੋ, ਚਾਰ ਸਪੇਰੋਂ ਕੰਡੀਸ਼ਨ ਵਗੈਰਾ ਵੱਡੀ ਮੰਡੀ 'ਚ ਹੈਗਾ, ਤੁਹਾਡੇ ਸਾਹਮਣੇ ਹੈ ਜੀ। ਤੇ ਲਾਈਵ ਤੇ ਕਿਹੜੇ ਵੀਰ ਜੁੜੇ ਆ ਬਾਈ, ਧੰਨਵਾਦ ਤੁਹਾਡਾ। ਤੇ ਲਾਈਵ ਤੇ ਬਾਈ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ ਕਿੱਥੋਂ ਕਿੱਥੋਂ ਜੁੜੇ ਹੋਏ ਹੋ ਬਾਈ, ਆਪਾਂ ਤੁਹਾਡਾ ਨਾਮ ਬੋਲਾਂਗੇ ਕਿਹੜੇ ਵੀਰ ਆਪਣੇ ਨਾਲ ਜੁੜੇ ਆ। ਤੇ ਨਾਲੇ ਬਾਈ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਬਾਈ, ਲਾਈਵ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀਰ ਜੁੜ ਜਾਣ ਬਾਈ ਆਪਣੇ ਨਾਲ। ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਬਾਈ, ਆਪਣੇ ਨਾਲ ਕਿਹੜੇ ਵੀਰ ਜੁੜਦੇ ਹੋਗੇ, ਆਪਣੀਆਂ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ ਵੀਡੀਓ, ਲਾਈਵ ਤੇ ਜੁੜਦੇ ਹੋ ਬਾਈ, ਤੁਹਾਡੇ ਸਹਿਯੋਗ ਨਾਲ ਹੀ ਆ ਬਾਈ ਅਸੀਂ। ਕੋਈ ਵੀ ਬੰਦਾ ਬਾਈ ਪੇਜ ਵਾਲਾ ਤੁਹਾਡੇ ਸਹਿਯੋਗ ਨਾਲ ਹੀ ਆ ਸਾਰੇ ਵੀਰਾਂ ਦੇ। ਤੇ ਇੱਧਰ ਦੇਖ ਸਕਦੇ ਹੋ ਜੀ ਅਰਜਨ, ਅਰਜਨ ਨੋਵੋ ਛੇ ਸੌ ਪੰਜ, ਛੇ ਸੌ ਪੰਜ ਜੀ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ, ਜਮਾ ਨਵਾਂ ਟਰੈਕਟਰ ਪਿਆ ਜੀ, ਟਾਇਰ ਟੂਰ ਜਮਾ ਨਵੇਂ ਹੈ ਜੀ। ਬਾਈ ਮਾਡਲ ਹੈ ਜੀ, ਸੱਤ ਲੱਖ ਅੱਸੀ ਹਜ਼ਾਰ ਰੁਪਿਆ ਰੇਟ ਹੈ, ਟੌਪ ਮਾਡਲ ਹੈ ਜੀ ਟਰੈਕਟਰ, ਟੌਪ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ। ਚਾਰ ਸਪੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਜੀ। ਸ਼ੇਅਰ ਕਰੀ ਚਲੋ ਵੀਡੀਓ ਨੂੰ ਚਲਦੀ ਨੂੰ ਜੀ, ਲਾਈਵ ਤਸਵੀਰਾਂ ਨੂੰ, ਪੈਰਦਾਨ ਵਗੈਰਾ ਚੈੱਕ ਕਰੋ ਜੀ।
ਪੂਰੇ ਖੁੱਲੇ ਦੁੱਲੇ ਖੁੱਲੇ ਡੁੱਲੇ ਪੈਰਦਾਨ ਹੈ ਜੀ, ਦੇਖ ਸਕਦੇ ਹੋ ਚੜਨ ਖਾਤਰ। ਇੱਧਰ ਬਾਈ ਜਾਣ ਦੀ ਤਿਆਰੀ 'ਚ ਹੈ ਜੀ। ਜੌਂਡੀਅਰ ਆ ਗਿਆ ਬਵੰਜਾ ਦਸ, ਬਵੰਜਾ ਦਸ ਜੀ, ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਲੈਣਾ, ਤੇਈ ਮਾਡਲ ਜੀ, ਅੱਠ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ, ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਸਟੀਅਰਿੰਗ ਤੋਂ ਲਿਫਾਫੇ ਵੀ ਨਹੀਂ ਲਹੇ ਨਾ ਡੰਡਿਆਂ ਤੋਂ ਜੀ। ਦੇਖੋ, ਜਮਾ ਨਵਾਂ ਟਰੈਕਟਰ ਹੈ, ਜਮਾ ਨਵੇਂ ਟਾਇਰ ਹੈ। ਜੇ ਕਿਸੇ ਵੀਰ ਨੇ ਲੈਣਾ ਬਾਈ, ਤੇਈ ਮਾਡਲ ਟਰੈਕਟਰ ਹੈਗਾ, ਜਮਾ ਨਵਾਂ ਟਰੈਕਟਰ ਹੈ ਤੇ ਜੇ ਕਿਸੇ ਵੀਰ ਨੇ ਲੈਣਾ, ਤੇਈ ਮਾਡਲ ਹੈ ਜੀ। ਮੋਬਾਈਲ ਨੰਬਰ ਦੱਸੋਗੇ ਬਾਈ? ਬਾਈ ਦਾ ਮੋਬਾਈਲ ਨੰਬਰ ਵੀ ਲੈ ਕੇ ਦਿੰਨੇ ਆ ਬਾਈ ਤੁਹਾਨੂੰ। ਹਾਂਜੀ ਬਾਈ, ਦੱਸੀ ਮੋਬਾਈਲ ਨੰਬਰ ਆਪਣਾ ਇਹ।
ਨੱਬੇ ਤਿੰਨ ਸੌ ਦੋ ਸਤਾਈ ਹਜ਼ਾਰ।
ਨੱਬੇ ਤਿੰਨ ਸੌ ਦੋ ਸਤਾਈ ਹਜ਼ਾਰ।
ਸਤਾਈ ਹਜ਼ਾਰ।
ਪਿੰਡ ਹੰਡਿਆਇਆ ਪਿੰਡ ਆ ਬਾਈ ਦਾ।
ਨਹੀਂ।
ਤੇ ਇੱਧਰ ਆ ਬਵੰਜਾ ਦਸ ਦੇ ਨਾਲ ਨਾਲ ਇੱਧਰ ਫੋਰ ਬਾਈ ਫੋਰ ਵੀ ਹੈ। ਚੁਰੰਜਾ ਪੰਜ ਦੀ ਜ਼ਿਆਦਾ ਮਾਰਕੀਟ ਆ ਬਾਈ। ਇਹ ਨੰਬਰ ਹੀ ਆ ਬਾਈ ਦਾ ਕਿਹੜਾ ਤੁਹਾਨੂੰ ਦੱਸਿਆ। ਚੁਰੰਜਾ ਪੰਜ ਵੀ ਦੇਖ ਸਕਦੇ ਹੋ, ਇੱਕੀ ਮਾਡਲ ਹੈ ਜੀ, ਟੌਪ ਮਾਡਲ ਚ ਆ ਗਿਆ ਜੀ। ਬਾਰਾਂ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ। ਮੂਹਰੇ ਦੇਖ ਸਕਦੇ ਹੋ ਪਲੇਟਾਂ ਲੱਗੀਆਂ ਵੇਟ ਵਾਲੀਆਂ ਚਾਰ। ਫੋਰ ਬਾਈ ਫੋਰ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ। ਤੇ ਆਥਣ ਹੋ ਗਿਆ ਜੀ, ਹੁਣ ਬਾਈ ਜਾਣ ਵੀ ਲੱਗ ਗਿਆ, ਦੇਖ ਸਕਦੇ ਹੋ ਵਿੱਚ। ਤੁਹਾਨੂੰ ਹੁਣ ਆਥਣ ਦੇ ਦੱਸਦੇ ਆ ਕਿਉਂ ਠੰਡ ਦਾ ਕਰਕੇ ਜੀ ਦੂਰ ਵਾਲੇ। ਸੱਤ ਸੌ ਅੱਠ ਸੌ ਪਚਵੰਜਾ ਸੱਤ ਸੌ ਪੈਂਤੀ ਜਾਂਦੇ ਆ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਬਣੇ ਵੱਧ ਤੋਂ ਵੱਧ। ਇੱਧਰ ਦੇਖ ਸਕਦੇ ਹੋ ਚੁਰੰਜਾ ਪੰਜ ਜੇ ਕਿਸੇ ਵੀਰ ਨੇ ਲੈਣਾ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ ਜੀ। ਇੱਧਰ ਤੁਹਾਨੂੰ ਦਿਖਾਉਣੇ ਆ ਜੀ ਸੋਨਾਲੀਕਾ ਸੱਠ ਦਾ, ਸੱਠ ਦਾ ਸੋਨਾਲੀਕਾ ਜੀ, ਜਮਾਂ ਨਵਾਂ ਟਰੈਕਟਰ ਪਿਆ ਜੀ, ਉੱਨੀ ਮਾਡਲ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਜੀ। ਟੌਪ ਮਾਡਲ ਹੈ, ਨਵੇਂ ਟਾਇਰ ਪਏ ਆ ਜੀ ਜਮਾਂ ਨੱਬੇ ਤੋਂ ਪਚਾਨਵੇਂ ਪੈਸੇ। ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ। ਜਮਾਂ ਨਵਾਂ ਟਰੈਕਟਰ ਪਿਆ ਜੀ ਚਾਰ ਚੁਫੇਰਿਓਂ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਜੀ, ਸੋਨਾਲੀਕਾ ਸੱਠ ਦਾ ਜੀ, ਜਮਾਂ ਨਵਾਂ ਪਿਆ ਜੀ, ਉੱਨੀ ਮਾਡਲ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ, ਟੌਪ ਮਾਡਲ ਹੈ ਜੀ। ਇੱਧਰ ਆਪਾਂ ਤੁਹਾਡੇ ਕੋਲ ਲੈ ਕੇ ਆਏ ਸਟੈਂਡਰਡ ਤਿੰਨ ਸੌ ਪੰਤਾਲੀ ਜੀ, ਪੰਤਾਲੀ ਜੀ, ਤੇਰਾਂ ਮਾਡਲ ਹੈ ਜੀ, ਤਿੰਨ ਲੱਖ ਪੈਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਕੰਡੀਸ਼ਨ ਦੇਖੋ ਜੀ ਟਰੈਕਟਰ ਦੀ, ਜਮਾਂ ਨਵਿਆਂ ਵਰਗੀ ਕੰਡੀਸ਼ਨ ਪਈ ਹੈ। ਟਾਇਰ ਟੂਰ ਦੇਖ ਸਕਦੇ ਹੋ ਜੀ, ਨੱਬੇ ਪਚਾਨਵੇਂ ਪੈਸੇ ਪਏ ਹੈ। ਜੇ ਕਿਸੇ ਵੀਰ ਨੇ ਲੈਣਾ ਹੈ, ਪੰਤਾਲੀ ਐਚ ਪੀ ਹੈ ਜੀ, ਤਿੰਨ ਸਿਲੰਡਰ ਹੈ, ਅੱਠ ਸੌ ਪਚਵੰਜਾ ਜਿੰਨੀ ਜਾਨ ਲਾਉਂਦਾ ਜੀ, ਡਬਲ ਡਬਲ ਕਲੱਚ ਹੈ। ਤੇ ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਆ ਗਿਆ ਜੀ, ਤੇਲ ਬ੍ਰੇਕਾਂ, ਸਿੰਪਲ ਸਟੀਅਰਿੰਗ ਜੀ। ਕੰਡੀਸ਼ਨ ਵਗੈਰਾ ਟਰੈਕਟਰ ਦੀ ਜਮਾ ਓਕੇ ਹੈ ਜੀ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਜਮਾ ਨਵਾਂ ਪਿਆ ਜੀ ਟਰੈਕਟਰ, ਚਾਰ ਚੁਫੇਰੋਂ ਦੇਖ ਸਕਦੇ ਹੋ।
ਇੱਕ ਅੱਜ ਲੋਹੜੀ ਆ ਬਾਈ, ਤਾਂ ਕਰਕੇ ਲੋਕ ਛੇਤੀ ਜਾਣ ਦੀ ਉਹ ਕਰਦੇ ਆ। ਕੰਡੀਸ਼ਨ ਦੇਖ ਸਕਦੇ ਹੋ ਜੀ, ਨੌ ਮਾਡਲ ਹੈ ਜੀ, ਤਿੰਨ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਰਿੰਬਾ ਰੁੰਬਾ ਦਾ ਦੇਖੋ ਜੀ ਪੂਰਾ ਚੰਗਾ, ਤੇ ਟਾਇਰ ਮਗਰਾਟ ਮਗਰੂਟ ਦੇਖ ਸਕਦੇ ਹੋ, ਤੇ ਟਾਇਰ ਦੇਖੋ ਜੀ ਰਿੰਬ। ਤੇ ਇੱਧਰ ਦੇਖ ਸਕਦੇ ਹੋ ਸੋਨਾਲੀਕਾ ਪੰਜਾਹ ਦਾ, ਜ਼ਿਆਦਾ ਸੋਨਾਲੀਕਾ ਜੀ, ਸੋਲਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਚਾਰ ਸਪੇਰੋਂ ਜਮਾ ਨਵਾਂ ਟਰੈਕਟਰ ਪਿਆ ਜੀ। ਮਗਰਿਆਟ ਮਰੂਟ ਦੇਖੋ ਜੀ, ਚਾਰ ਸਪੇਰੋਂ ਟਰੈਕਟਰ ਪੂਰਾ ਚੰਗਾ ਟਰੈਕਟਰ ਪਿਆ। ਜੇ ਕਿਸੇ ਵੀਰ ਨੇ ਲੈਣਾ ਸੋਨਾਲੀਕਾ ਪੰਜਾਹ ਦਾ, ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਬਈ, ਹੁਣ ਕਿਉਂ ਲੋਹੜੀ ਅੱਜ, ਛੇਤੀ ਜਾਣ ਦੀ ਤਿਆਰੀ ਕਰ ਲਈ, ਪੰਜ ਕੁ ਵੱਜ ਗਏ ਬਈ, ਰਾਹ ਦੇਖ ਦੇਖ ਸਕਦੇ ਹੋ ਬਾਈਆਂ ਨੂੰ ਲੋਹੜੀ ਦਾ ਕਰਕੇ ਅੱਜ ਜਾਣ ਦੀ ਤਿਆਰੀ ਕਰ ਲਈ ਛੇਤੀ। ਨਹੀਂ ਤੁਹਾਨੂੰ ਹੋਰ ਟਰੈਕਟਰ ਤਾਂ ਵਾਧੂ ਖੜਿਆ ਬਾਈ, ਟਰਾਲੀਆਂ ਵੀ ਖੜੀਆਂ। ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਟਰੈਕਟਰ ਟਰਾਲੀ ਲੈਣੀ ਆ ਤਾਂ ਆਪਾਂ ਨੂੰ ਕਮੈਂਟਾਂ 'ਚ ਦੱਸ ਦਿਓ ਬਾਈ ਬਣੇ, ਆਪਾਂ ਤੁਹਾਨੂੰ ਛੇਤੀ ਭਾਲ ਕੇ ਇੱਥੇ ਹੀ ਦੱਸ ਦਿਆਂਗੇ ਬਾਈ ਰੇਟ ਤੇ ਮਾਡਲ ਬਾਰੇ। ਇੱਧਰ ਆਪਾਂ ਤੁਹਾਨੂੰ ਟਰਾਲੀ ਦਿਖਾਉਂਦੇ ਆ ਬਾਈ, ਜੇ ਕਿਸੇ ਵੀਰ ਨੇ ਟਰਾਲੀ ਲੈਣੀ ਹੁੰਦੀ ਆ ਦੂਰੇ ਦੂਰੇ ਟਾਇਰਾਂ ਵਾਲੀ, ਦੇਖ ਸਕਦੇ ਹੋ ਜੀ। ਸਾਢੇ ਛੇ ਗਿਆਰਾਂ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਹੈ ਜੀ। ਜਾਲੀ ਜੂਲੀ ਲੱਗੀ ਆ ਟਰਾਲੀ ਦੇ, ਲਿਫਟ ਵਾਲੀ ਟਰਾਲੀ ਹੈ ਜੀ ਪੂਰੀ, ਦੇਖ ਸਕਦੇ ਹੋ ਚਾਰ ਸਪੇਰੋਂ। ਕੰਡੀਸ਼ਨ ਵਗੈਰਾ ਟਾਇਰ ਟੂਰ ਵੀ ਚੰਗੇ ਆ ਜੀ ਟਰਾਲੀ ਦੇ। ਤੇ ਬਾਈ ਟਰਾਲੀ ਦਾ ਇੱਕ ਗਿਆਰਾਂ ਸਾਢੇ ਛੇ,
ਗਿਆਰਾਂ ਸਾਢੇ ਛੇ ਦਸ ਇੰਚੀ ਛਾਤੀ ਹੈ ਜੀ ਇਹਦੀ।
ਦਸ ਇੰਚੀ ਚਾ ਚਾਸੀ ਆ ਬਾਈ ਕਹਿੰਦਾ, ਦਸ ਨਟੀ ਹੱਬ ਹੈ ਤੇ ਹਿੱਸਾ ਚਾਰ ਇੰਚੀ ਆ ਬਾਈ।
ਹਾਂਜੀ, ਦਸ ਨਟੀ ਹੱਬ। ਹਾਂਜੀ, ਚਾਰ
ਠੀਕ ਹੈ, ਤੇ ਨਾਮ ਕੀ ਆਪਣਾ ਤੇ ਮੋਬਾਈਲ ਨੰਬਰ ਜੀ?
ਸਵਰਨ ਸਿੰਘ। ਚੁਰਾਨਵੇਂ ਛੇ ਸੌ ਪੰਜਾਹ ਜੀ, ਪਝੱਤਰ ਜ਼ੀਰੋ ਅਠੱਤਰ ਜੀ।
ਹਾਂਜੀ, ਤੇ ਠੀਕ ਹੈ, ਪਿੰਡ ਕਿਹੜਾ ਜੀ ਆਪਣਾ?
ਜ਼ਰੂਰ।
ਜ਼ਰੂਰ ਆਪਾਂ ਆਪ ਤਿਆਰ ਕਰਦੇ ਆ ਬਾਈ।
ਇਹ ਕਰਵਾਉਣੇ ਆ ਤਿਆਰ।
ਬਾਈ ਕਹਿੰਦਾ ਬਾਈ ਤਿਆਰ ਕਰਾਉਣੇ ਆ। ਤੇ ਟਾਇਰ ਬੇਦਾਗ ਆ ਬਾਈ?
ਨਹੀਂ, ਥੋੜਾ ਬਹੁਤਾ ਕਿਲੋਆਂ ਦਾ ਘੱਟ ਹੁੰਦਾ।
ਹਾਂ, ਮਾੜਾ ਮੋਟਾ ਕੋਈ ਕਿੱਲ ਦਾ ਹੁੰਦਾ, ਉਹ ਬੇਦਾਗ ਹੀ ਹੈ ਵੀ ਪੈਂਚਰ ਪੁੰਚਰ ਨਹੀਂ ਹੁੰਦੇ ਲਾਲਾ ਭੋਲੇ ਬਾਰੀ, ਪੱਕੇ ਉਹ ਲੱਗੇ ਹੁੰਦੇ ਆ, ਦੇਖ ਸਕਦੇ ਹੋ।
ਹਾਂਜੀ। ਨਹੀਂ, ਹਾਂਜੀ।
ਚਾਦਰ ਕਾਇਆ ਉਹ ਆ ਬਾਈ, ਇਹ
ਸਾਢੇ ਬਾਰਾਂ ਗਏ ਦੀ,
ਸਾਈਡ ਬਾਰਾਂ ਗੇਜ ਦੀ, ਥੱਲੇ ਫਰਸ਼ ਅੱਠ ਗੇਜ।
ਫਰਸ਼ ਅੱਠ ਗਏ ਦਾ। ਹਾਂਜੀ, ਐਮ ਸੀ ਦਾ ਬੱਤਾ ਲੱਗਿਆ ਜੀ।
ਠੀਕ ਹੈ, ਤੇ ਵਜਨ ਵੁਜਨ ਪਤਾ ਕੋਈ ਕਿੰਨਾ ਕਾ ਬਾਈ ਚ?
ਇਹਦਾ ਸਾਢੇ ਅਠਾਰਾਂ ਕੁਇੰਟਲ।
ਸਾਢੇ ਅਠਾਰਾਂ ਕੁਇੰਟਲ ਵਜਨ ਹੈ। ਤੇ ਇਹ ਪੰਪ ਕਿਹੜਾ ਬਾਈ, ਪੰਪ ਦੀ ਕਪੈਸਿਟੀ ਕਿੰਨੀ ਹੈ?
ਇਹ ਇਹ ਪੈਂਤੀ ਟਨ ਵਾਲਾ ਜੀ।
ਪੈਂਤੀ ਟਨ ਵਾਲਾ ਹੈ ਜੀ, ਦੇ ਛੇ ਮਹੀਨਿਆਂ ਦੀ ਗਾਰੰਟੀ ਹੈ ਜੀ।
ਛੇ ਮਹੀਨੇ ਦੀ ਗਾਰੰਟੀ।
ਦੇਖ ਸਕਦੇ ਹੋ ਜੇ ਕਿਸੇ ਨੇ ਟਰਾਲੀ ਲੈਣੀ ਹੈ। ਡਾਲਾ ਵਿਚਾਲੋਂ ਖੁੱਲਦਾ,
ਨਹੀਂ, ਥੱਲੇ ਨੂੰ ਖੁੱਲਦਾ ਜੀ, ਉੱਪਰ ਨੂੰ ਖੁੱਲੂਗਾ ਜੀ। ਦਿਖਾ ਦੇ।
ਡਾਲਾ ਥੱਲੇ ਨੂੰ ਖੁੱਲਦਾ ਜੀ, ਦੇਖ ਸਕਦੇ ਹੋ ਥੱਲੇ ਨੂੰ ਖੁੱਲਦਾ ਜਾਂ ਉੱਪਰ ਨੂੰ ਖੁੱਲਦਾ ਜੀ। ਤੇ ਬਾਕੀ ਸਿਰੇ ਜੇ ਬਾਈ ਕਿਸੇ ਨੇ ਤੈਨੂੰ ਫੋਨ ਕਰਕੇ ਤਿਆਰ ਕਰਾਉਣੀ ਹੋਵੇ ਤਾਂ ਉਹੋ ਜੀ ਵੀ ਕਰਵਾ ਦਿਓਗੇ?
ਹਾਂਜੀ,
ਉਹੋ ਜੀ ਵੀ ਕਰਾ ਦਾਂਗੇ। ਆ ਵੀ ਆਪਣੀ ਆ ਬਾਈ ਇੱਧਰ, ਆ ਵੀ ਬਾਈ ਦੀ ਆ ਜੀ, ਦੇਖ ਸਕਦੇ ਹੋ।
ਇਹ ਵੀ ਆਪਣੇ।
ਇਹ ਵੀ ਸਾਢੇ ਛੇ ਗਿਆਰਾਂ ਆ, ਵੀ ਸਾਢੇ ਛੇ ਗਿਆਰਾਂ ਜੀ, ਦੇਖ ਸਕਦੇ ਹੋ ਚਾਰ ਸਪੇਰੋਂ।
ਹਾਂਜੀ,
ਟਾਇਰ ਟੂਰ ਦੇਖ ਸਕਦੇ ਹੋ ਜੀ, ਜਾਲੀ ਜੂਲੀ ਜਾਂ ਆਹ ਬੈੱਡ ਤਿੰਨ ਫੁੱਟ ਆ ਬਾਈ, ਤਿੰਨ ਫੁੱਟ ਬੈੱਡ ਹੈ ਜੀ।
ਤਿੰਨ ਫੁੱਟ ਜੀ,
ਤੇ ਬਾੜ ਕਿੰਨੀ ਆ? ਸਵਾ ਦੋ ਕੁ ਦੋ, ਦੋ ਫੁੱਟ ਬਾੜ ਹੈ ਜੀ।
ਦੋ ਫੁੱਟ ਜੀ।
ਇਹਦਾ ਰੇਟ ਇੱਕ ਪੰਤਾਲੀ ਹੈ।
ਹਾਂਜੀ।
ਇਹ ਫਿਰ ਵਜਨ ਘੱਟ ਹੈ ਉਹਦੇ ਨਾਲ ਕਿਵੇਂ ਕੁਛ ਆ ਬਾਈ?
ਹਾਂਜੀ, ਫਰਕ ਹੈ ਜੀ ਮੰਨਦਾ
ਠੀਕ ਹੈ। ਤੇ ਉਹ ਕਿੰਨੇ ਦੇ ਦਾਂਗੇ ਫਿਰ ਵੀ? ਲੋਹੜੀ ਆ ਬਾਈ, ਕੋਈ ਕਰੇਗਾ ਡਿਸਕਾਊਂਟ?
ਹਾਂਜੀ ਹਾਂਜੀ ਹਾਂਜੀ, ਕਰਦੇ ਹਾਂ, ਇੱਕ ਪੈਂਤੀ ਦੇ ਦਾਂਗੇ।
ਇੱਕ ਪੈਂਤੀ ਦੀ ਦੇ ਦਾਂਗੇ, ਦਸ ਹਜ਼ਾਰ ਰੁਪਿਆ ਡਿਸਕਾਊਂਟ ਕਰ ਦਿਆਂਗੇ ਬਾਈ ਕਹਿੰਦਾ ਲੋਹੜੀ ਕਰਕੇ। ਵੀਹ ਤਰੀਕ ਤੱਕ ਰੱਖੇਗਾ ਆਫਰ ਫਿਰ?
ਹਾਂਜੀ ਹਾਂਜੀ, ਰੱਖਾਂਗੇ।
ਵੀਹ ਤਰੀਕ ਤੱਕ ਬਾਈ ਕਹਿੰਦਾ ਆਫਰ ਰੱਖਾਂਗੇ ਜੀ। ਜੇ ਕਿਸੇ ਨੇ ਵੀਰ ਨੇ ਟਰਾਲੀ ਲੈਣੀ ਹੈ ਦੂਹਰੇ ਟਾਇਰਾਂ ਵਾਲੀ, ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਬਾਈ ਦਾ ਤੁਹਾਡੇ ਕੋਲੇ ਆ ਗਿਆ ਜੀ। ਇਧਰ ਹੈਗਾ ਜੀ ਫਾਰਮ ਟਰੈਕ ਪੰਜਾਹ ਦਾ, ਛਿਆਨਵੇਂ ਮਾਡਲ ਹੈ ਜੀ, ਸਵਾ ਲੱਖ ਰੁਪਈਆ ਰੇਟ ਹੈ ਟਰੈਕਟਰ ਦਾ ਜੀ। ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਤੁਹਾਡੇ ਸਾਹਮਣੇ ਹੈ ਕੰਡੀਸ਼ਨ ਟਰੈਕਟਰ ਦੀ ਜੀ, ਚਾਰ ਸਪੇਰੋ। ਇਧਰ ਆ ਦੇਖੋ ਜੀ, ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਟਰਾਲੀ, ਮੂਸੇ ਵਾਲੇ ਦੀਆਂ ਫੋਟੋਆਂ ਲੱਗੀਆਂ ਜੀ। ਚਾਰ ਸਪੇਰੋਂ ਦੇਖ ਸਕਦੇ ਹੋ, ਇਹਦਾ ਵੀ ਬਿੱਡ ਤਿੰਨ ਹੈ ਜੀ। ਟਰਾਲੀ ਚੈੱਕ ਕਰ ਸਕਦੇ ਹੋ ਜੀ, ਡਬਲ ਟਾਇਰੀ ਹੈ ਜੀ। ਰੇਟ ਇਹਦਾ ਇੱਕ ਲੱਖ ਅਠਵੰਜਾ ਹਜ਼ਾਰ ਰੁਪਈਆ ਜੀ। ਇਹ ਵੀ ਗਿਆਰਾਂ ਸਾਢੇ ਛੇ ਹੈ ਜੀ, ਬੈੱਡ ਤਿੰਨ ਫੁੱਟ ਹੈ। ਤੇ ਇਧਰ ਨੌ ਸੌ ਤਰੇਹਠ, ਨੌ ਸੌ ਤਰੇਹਠ ਆ ਗਿਆ ਜੀ, ਅਠਾਰਾਂ ਮਾਡਲ ਹੈ ਜੀ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਟਰੈਕਟਰ ਦਾ। ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ।
ਤਾਂ ਲਾਈਵ ਚੱਲਦਾ ਬਾਈ?
ਹਾਂ ਬਾਈ, ਲਾਈਵ ਚੱਲ, ਉਹ ਵੀ ਬਣਾਵਾਂਗੇ ਬਾਈ।
ਉਹ ਵੀਡੀਓ ਵੀ ਬਣਾ ਲੈਂਦਾ।
ਤੇ ਇੱਧਰ ਦੇਖ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਜੀ, ਚਾਰ ਸਪੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ।
ਨੰਬਰ ਦੇ ਦੇ।
ਤੇ ਬਾਈ ਦਾ ਮੋਬਾਈਲ ਨੰਬਰ ਦਿੰਨੇ ਆ ਬਾਈ ਆਪਣਾ।
ਹਾਂ ਹਾਂ।
ਹਾਂ, ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਸਿੰਘ।
ਤੇ ਮੋਬਾਈਲ ਨੰਬਰ ਜੀ?
ਸੱਤਰ ਜ਼ੀਰੋ ਸਤਾਨਵੇਂ ਚੌਵੀ ਪੰਜ ਸੌ ਇਕੱਤੀ।
ਠੀਕ ਹੈ। ਤੇ ਪਿੰਡ ਕਿਹੜਾ ਜੀ ਆਪਣਾ?
ਕਰਮਗੜ੍ਹ।
ਤੂੰ ਕਿੱਥੇ ਹੁੰਦੇ ਆ ਟਰੈਕਟਰ ਬਾਈ ਬਿਨਾ?
ਬਾਈ, ਘਰ ਦਾ ਟਰੈਕਟਰ।
ਅੱਛਾ, ਘਰ ਦਾ ਟਰੈਕਟਰ ਆ ਬਾਈ ਦਾ ਬਾਈ, ਇਹ ਘਰੂ ਟਰੈਕਟਰ ਆ ਬਾਈ, ਦੇਖ ਸਕਦੇ ਹੋ। ਆਪੇ ਹੀ ਲੈਤਾ ਜੀ ਨਵਾਂ ਬਾਈ?
ਨਾ ਨਾ ਬਾਈ, ਦੂਜੇ ਨਾਲ।
ਅੱਛਾ, ਦੂਜੇ ਨਾਂ ਹੈ ਬਾਈ। ਟਰੈਕਟਰ ਬਾਈ ਨੇ ਪੂਰਾ ਸਾਂਭ ਕੇ ਰੱਖਿਆ, ਬੈਂਪਰ ਵਗੈਰਾ ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਨੌ ਸੌ ਤਰੇਹਠ, ਬਾਈ ਨੇ ਘਰੇ ਰੱਖਿਆ ਹੋਇਆ ਟਰੈਕਟਰ ਹੈਗਾ, ਤਾਂ ਬਾਈ ਦਾ ਮੋਬਾਈਲ ਨੰਬਰ ਤੁਹਾਡੇ ਕੋਲੇ ਆ ਗਿਆ ਜੀ, ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਇੱਧਰ ਦੇ ਦੇਖ ਸਕਦੇ ਹੋ ਜੀ, ਬਾਈ ਜਾਣ ਦੀ ਤਿਆਰੀ 'ਚ ਹੈਗੇ, ਤੁਹਾਨੂੰ ਦਿਖਾਉਂਦੇ ਆ ਜੀ। ਇੱਧਰ ਬਾਈ ਜਾਣ ਦੀ ਤਿਆਰੀ 'ਚ ਆ, ਤੂੜੀ ਵਾਲੀਆਂ ਮਸ਼ੀਨਾਂ ਵੀ ਆਉਂਦੀਆਂ ਬਾਈ, ਨਹੀਂ ਤੁਹਾਨੂੰ ਤੂੜੀਆਂ ਵਾਲੀਆਂ ਵੀ ਦਿਖਾਉਂਦੇ। ਅੱਜ ਲੋਹੜੀ ਦਾ ਕਰਕੇ ਬਾਈ ਜਾਣ ਦੀ ਤਿਆਰੀ 'ਚ ਹੈ ਕੁੱਲ ਵੀਰ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਬਣੇ।